ਸਾਰੇ ਦੁਕਾਨਦਾਰਾਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਪ੍ਰਸ਼ਾਸਨ ਦੀਆਂ ਹਦਾਇਤਾਂ ਅਨੁਸਾਰ ਇਸ ਐਤਵਾਰ ਅਤੇ ਅਗਲੇ ਐਤਵਾਰ ਨੂੰ ਸੰਡੇ ਮਾਰਕੀਟ ਨਹੀਂ ਲਗਾਈ ਜਾਵੇਗੀ। ਜੇਕਰ ਕੋਈ ਦੁਕਾਨ ਲਗਾਉਂਦਾ ਹੈ ਤਾਂ ਉਸ ਤੇ ਪ੍ਰਸ਼ਾਸਨ ਵੱਲੋਂ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਦੇਖੋ ਜੀ, ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਸੰਡੇ ਬਾਜ਼ਾਰ ਇੱਥੇ ਲੱਗਦਾ ਸੀਗਾ, ਉਹ ਨਵੇਂ ਸਾਲ ਦੇ ਸਿਕਿਉਰਿਟੀ ਦੇ ਮੱਦੇਨਜ਼ਰ ਰੱਖਦੇ ਹੋਏ ਇਸ ਵਾਰ ਇਹ ਦੋ ਸੰਡੇ ਨੂੰ ਜਿਹੜਾ ਸੰਡੇ ਬਾਜ਼ਾਰ ਨਹੀਂ ਲਾਇਆ ਜਾਏਗਾ। ਜਿਹੜਾ ਵੀ ਕੋਈ ਦੁਕਾਨਦਾਰ ਜਾਂ ਫੜ੍ਹੀ ਵਾਲਾ, ਆਪਾਂ ਅਨਾਉਂਸਮੈਂਟ ਕਰ ਰਹੇ ਹਾਂ ਬਾਰ-ਬਾਰ, ਇਹਦੇ ਹੁਕਮਾਂ ਦੀ ਕੋਈ ਉਲੰਘਣਾ ਕਰੇਗਾ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ। ਸੰਡੇ ਬਾਜ਼ਾਰ ਜਿੱਥੇ ਜਿੱਥੇ ਵੀ ਲੱਗਦਾ, ਆਪਾਂ ਸਾਰਿਆਂ ਨੂੰ ਅਨਾਉਂਸਮੈਂਟ ਕਰ ਰਹੇ ਹਾਂ ਕਿ ਸੰਡੇ ਬਾਜ਼ਾਰ ਜਿਹੜਾ ਉਹ ਮਾਨਯੋਗ ਡੀਸੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਇਹ ਨਹੀਂ ਲੱਗੇਗਾ ਜੀ। ਜਿਹੜਾ ਵੀ ਕੋਈ ਲਾਏਗਾ, ਉਹਦੇ ਖਿਲਾਫ ਫਿਰ ਆਪਾਂ ਬੈਠੇ ਕਾਰਵਾਈ ਕਰਾਂਗੇ ਜਿਹੜੀ ਬਣਦੀ।
ਦੇਖੋ ਜੀ, ਪ੍ਰਸ਼ਾਸਨ ਨੇ ਅੱਜ ਅਨਾਉਂਸਮੈਂਟ ਕੀਤੀ ਹੈਗੀ ਹੈ ਜੀ ਪੂਰੇ ਬਾਜ਼ਾਰ ਦੇ ਵਿੱਚ ਕਿ ਆਉਣ ਵਾਲੇ ਸੰਡੇ ਨੂੰ ਤੇ ਉਸ ਤੋਂ ਨੈਕਸਟ ਸੰਡੇ ਨੂੰ ਕੋਈ ਵੀ ਸੰਡੇ ਮਾਰਕੀਟ, ਜਿਹੜਾ ਫੜੀ ਬਾਜ਼ਾਰ ਆ, ਉਹ ਨਹੀਂ ਲਗਾਇਆ ਜਾਏਗਾ, ਜੋ ਕਿ ਪ੍ਰਸ਼ਾਸਨ ਨੇ ਇੱਕ ਤਰ੍ਹਾਂ ਪਬਲਿਕ ਦੇ ਹਿੱਤਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਇਹ ਡਿਸੀਜਨ ਲਿਆ ਹੈ, ਕਿਉਂਕਿ ਪਿਛਲੇ ਕੁਝ ਦਿਨਾਂ 'ਚ ਇਹ ਖਬਰ ਫੈਲੀ ਸੀ ਕਿ ਕ੍ਰਾਸ ਬਾਰਡਰ ਟੈਰਰਿਸਟ ਕੁਝ ਆਏ ਹੈਗੇ ਆ, ਇਨਪੁਟ ਮਿਲਿਆ ਬੀਐਸਐਫ ਨੂੰ ਤੇ ਪੁਲਿਸ ਨੂੰ, ਜੋ ਕਿ ਸੰਦਿਗਧ ਲੋਕ, ਜੋ ਕਿ ਕੁਝ ਵੀ ਮਾੜੀ ਵਾਰਦਾਤ ਵਾਪਰ ਸਕਦੀ ਹੈ, ਉਹਦੇ ਮੱਦੇਨਜ਼ਰ ਰੱਖ ਕੇ ਸੰਡੇ ਬਾਜ਼ਾਰ ਨੂੰ ਗਾਂਧੀ ਚੌਂਕ, ਥਰੂ ਆਊਟ ਗਾਂਧੀ ਚੌਂਕ, ਵਾਲਮੀਕੀ ਚੌਂਕ ਤੋਂ ਲੈ ਕੇ ਡਾਕਖਾਨਾ ਚੌਂਕ ਅੱਤ ਦੀ ਭੀੜ ਹੁੰਦੀ ਹੈ ਸੰਡੇ ਬਾਜ਼ਾਰ ਨੂੰ ਲੈ ਕੇ। ਤੇ ਜੇ ਸੰਡੇ ਬਾਜ਼ਾਰ ਨਹੀਂ ਰਹੇਗਾ ਜੀ, ਉਸ ਦਿਨ ਨਹੀਂ ਲੱਗੇਗਾ, ਤੇ ਕੁਝ ਭੀੜ ਤੇ ਨਿਯੰਤਰਣ ਰੱਖ ਸਕਦੀ ਹੈ ਪੁਲਿਸ ਤੇ ਬੀਐਸਐਫ, ਜਿਹਦੇ ਕਰਕੇ ਕਿ ਕੋਈ ਵੀ ਮਾੜੀ ਘਟਨਾ ਨਾ ਵਾਪਰੇ। ਤੇ ਅਸੀਂ ਇਸ ਡਿਸੀਜਨ ਨੂੰ ਸਵਾਗਤ ਕਰਨੇ ਆ ਜੀ, ਕਿਉਂਕਿ ਪਬਲਿਕ ਦੇ ਹਿੱਤ ਸਭ ਤੋਂ ਉੱਪਰ ਹੈ ਜੀ। ਪੈਸਾ ਉਦੋਂ ਹੀ ਕਮਾਇਆ ਜਾ ਸਕਦਾ ਹੈ ਜਦ ਪਬਲਿਕ ਸੇਫ ਹੋਏਗੀ, ਜਦ ਸੇਫਟੀ ਨਹੀਂ ਤੇ ਪੈਸਾ ਨਹੀਂ। ਇਸ ਲਈ ਵਪਾਰ ਜੇ ਕੁਝ ਦਿਨ ਲਈ ਸ਼ਾਂਤ ਰਹਿ ਸਕਦਾ ਸੇਫਟੀ ਲਈ, ਤੇ ਬਹੁਤ ਹੀ ਅੱਛਾ ਕਦਮ ਹੈ।
ਇਹ ਬੜੀ ਵੱਡੀ ਇੱਕ ਖੁਸ਼ੀ ਦੀ ਗੱਲ ਹੈ। ਇਹ ਜਿਹੜਾ ਸੰਡੇ ਬਾਜ਼ਾਰ ਲੱਗਦਾ ਨਾ ਜੀ, ਇਹ ਬੜੀ ਮਤਲਬ ਇੱਥੇ ਇੰਨਾ ਕੁ ਰਸ਼, ਚੋਰ ਉਚੱਕੇ, ਉਹਨਾਂ ਮਤਲਬ ਜਿਹੜੇ ਲਫੰਟੜ ਮੁੰਡੇ, ਹੋਰ ਮਤਲਬ ਲੜਾਈ ਝਗੜੇ, ਇਹ ਬਹੁਤ ਇੱਥੇ ਹੁੰਦਾ ਵਾ। ਕਾਰਨ ਇਹੀ ਹੈ ਕਿ ਇੱਥੇ ਸੰਡੇ ਬਾਜ਼ਾਰ ਲੱਗਦਾ। ਗਾਂਧੀ ਚੌਂਕ ਇੱਕ ਕੰਜਸਟਡ ਜਿਹਾ ਏਰੀਆ, ਉਹਦੇ 'ਚ ਇੰਨੀ ਭੀੜ, ਦੂਰੋਂ ਦੂਰੋਂ ਲੋਕ ਆਣੇ ਔਰ ਇੰਨਾ ਰਸ਼ ਹੋ ਜਾਂਦਾ ਹੈ। ਇੱਥੇ ਤੁਸੀਂ ਵਹੀਕਲ ਤੇ ਛੱਡੋ, ਤੁਸੀਂ ਪੈਦਲ ਚੱਲਣਾ ਵੀ ਜਿਹੜਾ ਨਾ ਬੜਾ ਦੁਸ਼ਵਾਰ ਹੈ। ਤੇ ਇਹ ਪ੍ਰਸ਼ਾਸਨ ਦਾ ਮੈਂ thanks ਕਰਨਾ ਕਿ ਇਹਨਾਂ ਨੇ ਇੱਕ ਨਵੇਂ ਸਾਲ ਤੇ ਇਹਨਾਂ ਨੇ ਇਹ ਕੀਤਾ ਵਾ ਕਿ ਚਲੋ ਬੇਸ਼ੱਕ ਇੱਕ ਐਕਸਪੈਰੀਮੈਂਟ ਕੀਤਾ ਹੋਣਾ 2 ਹਫ਼ਤਿਆਂ ਵਾਸਤੇ, ਬਟ ਸਾਡੇ ਲਈ ਇੱਕ ਰਾਹਤ ਦੀ ਗੱਲ ਹੈ। ਆਮ ਪਬਲਿਕ ਵਾਸਤੇ ਵੀ ਰਾਹਤ ਦੀ ਗੱਲ ਹੈ ਔਰ ਦੁਕਾਨਦਾਰ ਭਰਾਵਾਂ ਵਾਸਤੇ ਵੀ ਇੱਕ ਰਾਹਤ ਦੀ ਗੱਲ ਹੈ।